ਨੂੰ ਟਿਕਟ ਦਿੱਤੀ ਹੈ ਤੇ ਦੂਜੇ ਪਾਸੋਂ ਕਾਂਗਰਸ ਵੱਲੋਂ ਅੱਜ ਵਿਜੇਂਦਰ ਸਿੰਗਲਾ ਨੂੰ ਉਤਾਰਿਆ ਗਿਆ ਤੇ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਉਤਾਰਿਆ ਗਿਆ। ਮੁਕਾਬਲਾ ਕਿੱਦਾਂ ਦੇਖਦੇ ਹੋ? ਤੇ ਕੱਲ ਹਜ਼ਾਰ ਰੁਪਏ ਦੀ ਗੱਲ ਮੁੱਦੇ ਫਿਰ ਤੋਂ ਉਜਾਗਰ ਕਰ ਰਹੀ ਹੈ ਆਮ ਆਦਮੀ ਪਾਰਟੀ ਆ ਕਿ ਹਜ਼ਾਰ ਰੁਪਏ ਦਾ ਗਰੰਟੀ ਹਜੇ ਪੂਰੀ ਨਹੀਂ ਕੀਤੀ ਗਈ। ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ, ਪਰ ਮੋਦੀ ਸਰਕਾਰ ਕਹਿ ਰਹੀ ਹੈ ਕਿ ਭ੍ਰਸ਼ਟਾਚਾਰੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਤੇ ਦੋ ਸਾਲ ਦਾ ਰਿਪੋਰਟ ਕਾਰਡ ਲੈ ਕੇ ਹੁਣ ਲੋਕਾਂ ਤੱਕ ਪਹੁੰਚ ਕਰ ਰਹੇ ਹੋ ਵੀ ਤੇਰਾਂ ਜ਼ੀਰੋ ਦਾ ਜੋ ਨਾਰਾ ਜੋ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੈ ਕਿ ਪੂਰਾ ਹੋਏਗਾ? ਮੁਕਾਬਲਾ ਕਿਵੇਂ ਦੇਖਦੇ ਹੋ ਅੱਜ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ? ਤਾਂ ਵਿਕਾਸ ਦੇ ਨਾਮ ਤੇ ਵੋਟ ਜਿਹੜੀ ਅਨੰਦਪੁਰ ਸਾਹਿਬ ਤੋਂ ਪੈਣੀ ਹੈ ਤੇ ਤੇਰਾਂ ਜ਼ੀਰੋ ਦਾ ਦਾਅਵਾ ਇੱਕ ਵਾਰੀ ਫਿਰ ਤੋਂ ਅਨਮੋਲ ਗਗਨ ਮਾਨ ਕਰ ਰਹੇ ਨੇ ਕਿ ਵਿਕਾਸ ਦੀ ਰਾਜਨੀਤੀ ਜਿਹੜੀ ਚੱਲੀ ਹੈ, ਵਿਕਾਸ ਦੇ ਕੰਮ ਤੇ ਪੰਜਾਬ ਦੀ ਜਨਤਾ ਇੱਕ ਵਾਰੀ ਫਿਰ ਤੋਂ ਆਮ ਆਦਮੀ ਪਾਰਟੀ ਦਾ ਸਾਥ ਦੇਵੇਗੀ ਤੇ ਤੇਰਾਂ ਜ਼ੀਰੋ ਨੂੰ ਪੂਰਾ ਕਰੇਗੀ।
ਡਾਕਟਰ ਚਰਨਜੀਤ ਸਿੰਘ।
ਤਾਂ ਦੇਖਣਾ ਹੋਏਗਾ ਪੰਜਾਬ ਦੀ ਜਨਤਾ ਹੁਣ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ
ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਾਲੂੰਗਰ ਕੰਗ ਲਈ ਪ੍ਰਚਾਰ ਕੀਤਾ ਜਾ ਰਿਹਾ ਹੈ। ਅਨਮੋਲ ਗਗਨ ਮਾਨ ਸਾਡੇ ਨਾਲ ਨੇ। ਅਨਮੋਲ, ਮੈਡਮ, ਕਿੱਦਾਂ ਦੇਖਿਆ ਜਾਵੇ ਬਾਲੂੰਗਰ ਕੰਗ ਦੇ ਸਾਹਮਣੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਔਰ ਸੰਗਰੂਰ ਦੇ ਕਿਸੇ ਟਾਈਮ ਦੇ ਸਾਂਸਦ ਰਹੇ ਵਿਜੇਂਦਰ ਸਿੰਗਲਾ, ਉਹਨਾਂ ਨੂੰ ਜਿਹੜਾ ਕਾਂਗਰਸ ਵੱਲੋਂ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਉਤਾਰਿਆ ਗਿਆ, ਕਿੱਦਾਂ ਦੇਖੀਏ ਇਸ ਪੂਰੇ ਸਮੀਕਰਨ ਨੂੰ, ਕਿੱਦਾਂ ਦੇਖੀਏ?
ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਕਹਿੰਦੇ ਕਹਿੰਦੇ ਕਿ ਜਿਹੜੀਆਂ ਛੱਤੀ ਸਾਲ ਨੌਕਰੀਆਂ ਬੈਨ ਹੁੰਦੀਆਂ ਸੀਗੀਆਂ, ਉਹਦੇ ਤੇ ਅਪਾਇੰਟਮੈਂਟ ਲੈਟਰ ਦੇ ਕੇ ਆਮ ਆਦਮੀ ਪਾਰਟੀ ਜਿਹੜੀ ਵਾਹ ਵਾਹੀ ਖੱਟ ਰਹੀ ਹੈ। ਕਹਿੰਦੇ ਦੋ ਸੌ ਯੂਨਿਟ ਪਹਿਲੇ ਸੀਗੀ, ਤਿੰਨ ਸੌ ਯੂਨਿਟ ਅੱਜ ਹੋਏ ਨੇ ਤੇ ਤਿੰਨ ਸੌ ਇੱਕ ਹੋਏ ਨੇ, ਉਹਨਾਂ ਬਿੱਲ ਵੀ ਨਹੀਂ ਦਿੰਦਾ। ਕਹਿੰਦੇ ਸਾਡੀ ਵੀ ਦੋ ਸੌ ਪੂਰੀ ਹੋਈ ਸੀ।
ਤੇ ਪਹਿਲੀ ਸਰਕਾਰ ਹੈ ਜਿਹਨੇ ਕਿ ਲੋਕਾਂ ਦੇ ਹਰ ਕੰਮ ਹਰ ਕੰਮ ਜਿਹੜਾ ਸਾਥੀਓ, ਤੁਸੀਂ ਦੋ ਹਜ਼ਾਰ ਬਾਈ ਚ ਫਤਿਹ ਕੀਤੀ ਹੈ ਤੇ ਅੱਜ ਜ਼ਰੂਰਤ ਹੈ ਕਿ ਮੋਦੀ ਨੂੰ ਅਸੀਂ ਦਿਖਾ ਦਈਏ ਕਿ ਅਸੀਂ ਕੀ ਚੀਜ਼ ਹੈ। ਤੇ ਸਾਥੀਓ, ਇਹਨਾਂ ਦਾ ਸਰਕਾਰ ਆ ਚੱਕ ਕੇ ਜਿਹੜਾ ਅੰਗਰੇਜ਼ ਇੱਥੋਂ ਕੱਢੇ, ਇਹ ਮੋਦੀ ਕੇ ਮਜਬੂਰੀ ਹੈ, ਇਹਦੀ ਮਾੜੀ ਰੱਖ ਹੈ ਪੰਜਾਬ ਦੇ ਇਹਨਾਂ ਨੇ ਸ਼ੁਰੂ ਤੋਂ ਹੀ ਪੰਜਾਬ ਨਾਲ ਮਾੜਾ ਕੀਤਾ ਹੈ। ਕਿਸਾਨੀ ਕਾਲੇ ਕਾਨੂੰਨ ਬਣਾਏ, ਕਾਲੇ ਕਾਨੂੰਨ ਜਦੋਂ ਬਣਾਏ ਤਾਂ ਇਹ ਵਿਰੋਧ ਜਿਹੜੀਆਂ ਪਾਰਟੀਆਂ ਅੱਜ ਪੰਜਾਬ 'ਚ ਰਾਜ ਕਰਦੇ ਗਈਆਂ, ਜਿਹੜੀ ਹਰਸਿਮਰਤ ਕੌਰ ਬਾਦਲ, ਉਹਦੇ ਸਾਈਨ ਹੋਏ ਹੈ, ਕੈਪਟਨ ਸਾਹਿਬ ਦੇ ਸਾਈਨ ਹੋਏ ਆ, ਸੋ ਇਹ ਭਾਈਵਾਲ ਸੀ ਬੀਜੇਪੀ ਦੇ ਨਾਲ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਉੱਤੇ ਭਾਜਪਾ ਕਹਿ ਰਹੀ ਹੈ, ਕਹਿੰਦੀ ਕੱਟੜ ਇਮਾਨਦਾਰ ਪਾਰਟੀ, ਕੱਟੜ ਭ੍ਰਿਸ਼ਟਾਚਾਰੀ ਹੁੰਦੀ ਹੈ।
ਸੋ ਸਾਥੀਓ, ਮੈਂ ਅਖੀਰਲੀ ਗੱਲ ਕਰਨੀ ਹੈ।
ਉਸ ਨੂੰ ਕਿੱਦਾਂ ਦੇਖਿਆ ਜਾਵੇ?
ਸਾਡੇ ਇਸ ਹਲਕੇ ਤੋਂ ਸਰਦਾਰ ਮਾਲਵਿੰਦਰ ਸਿੰਘ ਕੰਗ, ਇੱਕ ਪੜ੍ਹੇ ਲਿਖੇ ਨੌਜਵਾਨ, ਬੁਲੰਦ ਆਵਾਜ਼ ਤੁਹਾਡੇ ਸਾਹਮਣੇ ਪਾ- ਪਾਰਟੀ ਨੇ ਕੈਂਡੀਡੇਟ ਦਿੱਤੇ ਹੈ ਕਿ ਐਸੇ ਲੋਕ ਚਾਹੀਦੇ ਹੈ ਜਿਹੜੇ ਬੁਲੰਦ ਆਵਾਜ਼ ਨਾਲ ਮੋਦੀ ਦਾ ਜਵਾਬ ਉਹਨਾਂ ਨੂੰ ਦੇਣੇ, ਇੱਟ ਦਾ ਜਵਾਬ ਪੱਥਰ ਨਾਲ ਦੇਣਗੇ ਇਹ। ਔਰ ਤੁਹਾਡੇ ਹੱਕ ਲਈ ਜੋ ਸਾਡਾ ਕੱਚੇ ਮਕਾਨਾਂ ਦਾ ਪੈਸਾ ਰੁਕਿਆ ਹੈ, ਜੋ ਸਾਡਾ ਮੰਡੀਆਂ ਦਾ ਪੈਸਾ ਰੁਕਿਆ ਹੈ, ਜੋ ਸਾਡਾ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਹੈ, ਉਹ ਸਾਡੇ ਮਾਲਵਿੰਦਰ ਸਿੰਘ ਕੰਗ ਉਹ ਲੈ ਕੇ ਆਉਣਗੇ।
ਪਰ ਜੇ ਅਰਵਿੰਦ ਕੇਜਰੀਵਾਲ ਨੂੰ ਹਜੇ ਤੱਕ ਜ਼ਮਾਨਤ ਨਹੀਂ ਮਿਲ ਰਹੀ, ਸੰਜੇ ਸਿੰਘ ਵੀ ਜ਼ਮਾਨਤ ਦੇ ਬਹਾਨੇ ਲਗਾਤਾਰ ਪ੍ਰੈਸ ਕਾਨਫਰੰਸ ਕਰ ਰਹੇ ਨੇ, ਜ਼ਮਾਨਤ ਨਹੀਂ ਮਿਲ ਰਹੀ, ਕੀ ਲੱਗਦਾ ਕਿ ਮਨੋਬਲ ਦੇ ਜਿਹੜੇ ਆਮ ਆਦਮੀ ਪਾਰਟੀ ਵਰਕਰ ਨੇ, ਉਹਨਾਂ ਮਨੋਬਲ ਤੇ ਕੋਈ ਨਾ ਕੋਈ ਅਸਰ ਪਿਆ?
ਔਰ ਤੁਸੀਂ ਜਾਣਦੇ ਹੀ ਹੋ ਕਿ ਮੇਰੇ ਹਲਕੇ ਤੋਂ ਜਿਹੜਾ ਸਾਬਕਾ ਮੁੱਖ ਮੰਤਰੀ ਆ, ਉਹ ਪਹਿਲਾਂ ਭਦੌੜ ਵੱਲ ਚੱਲਿਆ, ਭਦੌੜ ਚਲੇ ਗਿਆ, ਉਹਦੀ ਇੱਥੇ ਦਾਲ ਨਹੀਂ ਗਲੀ, ਪਰ ਭਦੌੜ ਵਾਲਿਆਂ ਨੇ ਵੀ ਭਜਾਤਾ ਤੇ ਹੁਣ ਜਲੰਧਰ ਗਿਆ ਹੈ। ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਜਿਹੜੇ ਲਾਹੌਰ ਚੱਲੇ ਉਹ ਪਿਸ਼ੌਰ ਵੀ ਚੱਲੇ।
ਮੁਕਾਬਲਾ ਕਿਹਦੇ ਦੇਖਦੇ ਹੋ, ਕਿਉਂਕਿ ਪੰਥਕ ਸੀਟ ਮੰਨੀ ਜਾਂਦੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ?
ਜਲੰਧਰ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਟੇਢੀ ਉਂਗਲੀ ਕਿਵੇਂ ਲਾਈ ਹੈ ਉਹਨੇ, ਤੇ ਅੱਜ ਉਹਨੂੰ ਪਤਾ ਲੱਗ ਜੂ ਜਲੰਧਰ ਵਾਲਿਆਂ ਨੇ ਆਪਣੀਆਂ ਧੀਆਂ ਭੈਣਾਂ ਨੂੰ ਅੰਦਰ ਕਰਤਾ ਵੀ ਇਹ ਕਿਹੋ ਜਿਹਾ ਬੰਦਾ ਆ ਗਿਆ। ਸੋ ਸਾਥੀਓ, ਅੱਜ ਤੁਸੀਂ ਪੂਰਾ ਜੁੜ ਕੇ ਜੋਸ਼ ਨਾਲ ਇਸ ਸੀਟ ਨੂੰ ਅਸੀਂ ਪੂਰੀ ਬੁਲੰਦ ਆਵਾਜ਼ ਨਾਲ ਇੱਥੇ ਬੜੀ ਲੀਡ ਨਾਲ ਸਾਡੇ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ। ਅਨਮੋਲ ਗਗਨ ਮਾਨ ਜੋ ਕਿ ਕਹਿ ਰਹੇ ਨੇ ਕਿ ਵਿਕਾਸ ਨੂੰ ਜਿਹੜੀਆਂ ਵੋਟਾਂ ਪੈਣਗੀਆਂ।
ਜਿਤਾਉਣਾ।